ਕਿਸੇ ਸ਼ਰਾਰਤੀ ਅੰਸਰ ਵੱਲੋਂ ਬੇहद ਸ਼ਰਮਨਾਕ ਕਾਰਿਆਂ ਨੂੰ ਅੰਜਾਮ ਦਿੱਤਾ ਗਿਆ ਹੈ ਜਦੋਂ ਇਤਿਹਾਸਿਕ ਕਿਤਾਬ ਸਥਾਨ ਬਾਬਾ ਸ਼੍ਰੀ ਚੰਦ ਜੀ ਟਾਲੀ ਸਹਿਬ ਦੇ ਗੁਰਦੁਆਰਾ ਸਾਹਿਬ ਜੋ ਕਿ ਡੇਰਾ ਬਾਬਾ ਨਾਨਕ ਤੋਂ ਫਤੇਗੜ ਚੂੜੀਆਂ ਰੋਡ ਤੇ ਪਿੰਡ ਖੋਦੇ ਬੇਟ ਤੇ ਪਿੰਡ ਰੱਤਾ ਦੇ ਨਜ਼ਦੀਕ ਸਥਿਤ ਹੈ ਦੀ ਕਰੀਬ 8 ਏਕੜ ਵਿੱਚ ਖੜੀ ਫਸਲ ਨੂੰ ਕਿਸੇ ਸ਼ਰਾਰਤੀ ਅਨਸਰ ਵੱਲੋਂ ਅੱਗ ਲਗਾ ਦਿੱਤੀ ਗਈ ਗਨੀਮਤ ਇਹ ਰਹੀ ਕਿ ਇਸ ਰੋਡ ਤੋਂ ਗੁਜ਼ਰ ਰਹੇ ਇੱਕ ਨੌਜਵਾਨ ਵੱਲੋਂ ਉਸ ਸ਼ਰਾਰਤੀ ਅਨਸਰ ਨੂੰ ਅੱਗ ਲਾਉਂਦੇ ਦੇਖ ਲਿਆ ਤਾਂ ਉਸ ਵੱਲੋਂ ਤੁਰੰਤ ਬਾਬਾ ਸ਼੍ਰੀ ਚੰਦ ਜੀ ਦੇ ਗੁਰਦੁਆਰਾ ਸਾਹਿਬ ਦੇ ਮੁਖ ਸੇਵਾਦਾਰ ਬਾਬਾ ਗੁਰਮੁਖ ਸਿੰਘ ਜੀ ਨੂੰ ਜਾਣਕਾਰੀ ਦਿੱਤੀ ਗਈ ਜਿਨ੍ਹਾਂ ਵੱਲੋਂ ਸੰਗਤਾਂ ਅਤੇ ਆਸ-ਪਾਸ ਦੇ ਕਿਸਾਨਾਂ ਦੀ ਮਦਦ ਨਾਲ ਇਸ ਸੱਗਤੇ ਕਾਬੂ ਪਾਇਆ ਗਿਆ ਇਸ ਸਬੰਧੀ ਪੱਤਰਕਾਰਾਂ ਨੂੰ ਜਾਣ કરી ਦਿੰਦੇ ਹੋਏ ਬਾਬਾ ਸ਼੍ਰੀ ਚੰਦ ਦੇ ਗੁਰਦੁਆਰਾ ਸਾਹਿਬ ਦੇ ਮੁਕ ਸੇਵਾਦਾਰ ਬਾਬਾ ਗੁਰਮukh ਸਿੰਘ ਅਤੇ ਮੌਕੇ ਦੇ ਚਸ਼ਮਦੀਦ ਗੱਜਨ ਸਿੰਘ ਨੇ ਦੱਸਿਆ ਕਿ ਇੱਕ ਵਿਅਕਤੀ ਵੱਲੋਂ ਰੋਡ ਦੇ ਉੱਪਰ ਆਪਣੀ ਗੱਡੀ ਖਿਲਾਰ ਕੇ ਇਸ ਨੂੰ ਅੱਗ ਲਗਾ ਕੇ ਆਪ ਮੌਕੇ ਤੋਂ ਆਪਣੀ ਗੱਡੀ ਲੈ ਕੇ ਉਹ ਵਿਅਕਤੀ ਫਰਾਰ ਹੋ ਗਿਆ ਹੈ ਬਾਬਾ ਗੁਰਮukh ਸਿੰਘ ਅਤੇ ਆਸ-ਪਾਸ ਦੇ ਕਿਸਾਨਾਂ ਨੇ ਮੰਗ ਕੀਤੀ ਹੈ ਕਿ ਇਸ ਸ਼ਰਾਰਤੀ ਅਨਸਰ ਦਾ ਪਤਾ ਲਗਾ ਕੇ ਇਸ ਖਿਲਾਫ ਤੁਰੰਤ ਕਾਨੂੰਨੀ ਕਾਰਵਾਈ ਕੀਤੀ ਜਾਏ

ਨੂੰ ਨੂੰ ਸਜ਼ਾ ਦਾ ਸਜ਼ਾ ਮਿਲਣੀ ਚਾਹੀਦੀ ਤੇ ਫਰਿਆ ਜਾਵੇ ਜਿੰਮੇਦਾਰਾ ਨੂੰ ਪਰਚਾਉਣਾ ਚਾਹੀਦਾ ਜਿੰਮੇਦਾਰਾਂ ਦੇ ਨੁਕਸਾਨ ਹੋਇਆ ਨਹੀਂ ਅੱਜ ਇਹ ਵੀ ਕਿੰਨੇ ਤੇ ਹਜ਼ਾਰਾਂ ਕਿਨਾ ਸਰ ਜਾਣਾ ਹੈ ਤੁਹਾਡੇ ਦਰਬਾਰ ਦੀ ਕਿੰਨੀ ਪਹਿਲੀ ਇਹ ਸੱਤ ਕਿੱਲੇ ਪਹਿਲੀ ਠੀਕ ਹੈ ਜੇ ਮੰਨ ਲਓ ਤੀ ਇਹ ਅੱਗੇ ਕਰੀ ਫੱਲ ਦੀ ਜੋਰ ਫੱੜ ਲਿੰਦੀ ਤੇ ਫਿਰ ਤੇ ਤਕਰੀਬਨ ਸਾਰੀ ਇਹ ਤਕੜੀਆਂ ਜੋੜੀਆਂ ਤੱਕ ਜਾਣਾ ਹੈ ਰਾਤਾ ਬਦਾਲ ਸਾਰੇ ਗਾਂ ਫੈ ਜਾਣਾ ਹੈ ਇਹ ਕੀ ਮੌਕਾ ਕੀ ਵਖਿਆ ਤੁਸੀਂ ਨਹੀਂ ਮੌਕਾ ਇਹੋ ਵਖਿਆ ਕਿ ਅਸੀਂ ਜਾਂ ਜਾਂ ਤੇ ਕਿਰਪਾਣ ਵਾਲੇ ਦੇ ਮਗਰ ਤੋ ਅਰ ਮੈਡ ਜਿਹੜਾ ਹੁੰਦਾ ਗੱਡੀ ਦਾ ਇਹਨੂੰ ਅੱਗ ਲਾਗ ਜੇ ਵਿੱਚ ਉਧਦੇ ਨੇ ਪਵਾ ਕੇ ਗੱਡੀ ਖਲਾਰ ਕੇ ਦੇ ਵਿੱਚ ਸੁੱਟਿਆ ਆ ਕੌਣ ਹੈ ਜਿਹਨੇ ਸੁੱਟਿਆ ਇਹ ਬਾਬਾ ਟਿਕਾ ਟਕਾ ਆਂਦੇ ਅਸੀਂ ਤਾਂ ਮੈਨੂੰ ਜਾਣਦਾ ਨਹੀਂ ਕੌਣ ਇਹ ਕਰਮਦਾਸ ਹੈ ਤੇ ਇਹਨੇ ਦੇ ਆ ਬਾਬਿਆਂ ਦੀ ਕਣਕ ਕਿਤੇ ਗਈ ਸਾਡੇ ਮੁਲ ਮੁਲਖ ਲੂਧਣ ਲੱਗਾ ਜੇ ਇੱਥੇ ਮੌਕੇ ਤੇ ਹੁੰਦੇ ਤੇ ਇਹਨੇ ਤੀਲੀ ਇਹਨੂੰ ਅੱਗ ਨੂੰ ਇਹਨੂੰ ਲਾ ਕੇ ਮੈਡ ਨੂੰ ਉਹ ਥੋਂ ਗੱਡੀ ਜੋ ਇੱਥੇ ਆਣ ਕੇ ਪਵਾ ਕੇ ਵਿੱਚ ਮਾਰਿਆ ਤੇ ਅਸੀਂ ਦਵਾਈ ਦੇਣ ਤਾਂ ਮੈਂ ਇੱਥੇ ਵਾਰਾ ਜੀ ਦੀ ਕਿਰਪਾ ਨਾਲ ਬਾਬੇ ਸ੍ਰੀ ਚੰਦ ਹੈਗੇ ਤੇ ਦੁਨੀਆਂ ਨੇ ਪੈ ਕੇ ਅੱਗ ਬੁਝਾਈ ਨਹੀਂ ਤੇ ਬਹੁਤ ਜ਼ਿਆਦਾ ਕਣਕ ਲੂਸਣੀ ਸੀ ਸਾਡੀ ਦੇ ਮੰਗੇ ਹੋ ਕੇ ਨੂੰ ਸਜ਼ਾ ਚਾਹੀਦੀ ਬਹੁਤ ਵੱਡੀ ਤੇ ਜਿੰਨਾ ਚਿਰ ਇਧਰ ਕਣਕ ਦਾ ਨੁਕਸਾਨ ਹੋਏ ਜਿੰਮੇਵਾਰ ਇਹ ਹੋਏਗਾ ਕੋਈ ਵੀ ਨੁਕਸਾਨ ਹੋਏ ਤੇ ਕੋ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੁੰਦਾ ਕਾ ਕੀਤੀ ਆਈ ਪੁਲਿਸ ਵੀ ਉਹ ਆ ਕੇ ਗਏ ਆ ਕਿ ਪਰਚਾ ਦੋ ਕਰੋ ਆ ਕਰੋ ਸਾਡੇ ਕਰ ਚੱਲਿਆ ਕੰਮ ਹੀ ਪਰਚਾ ਪੁਰਚਾ ਤੇ ਕਾਦਾ ਦੇਣਾ ਹੀ ਅਸੀਂ ਤੈਨੂੰ ਆਨੇ ਹੈ ਕਿ ਜੇ ਕਾਬੂ ਆ ਜਾਂਦਾ ਤਾਂ ਅਸੀਂ ਅੱਜ ਇਹਨੂੰ ਸੋਦਾ ਲਾਉਣਾ ਤੇ ਅਸੀਂ ਤੇ ਦੁਨੀਆ ਬਹੁਤ ਬਾਬਿਆਂ ਦੀ ਜੇ ਤਰ੍ਹਾਂ ਕੋਈ ਵੀ ਜਲਵਾ ਵਿੰਡਵੇ ਆ ਰਹੀ ਤੇ ਬੈਠ ਕੇ ਕਰ ਸਕਦਾ ਇਹ ਥੋੜਾ ਹੁਣ ਇੰਨਾ ਚਿਰ ਦੀ ਫਸਲਾਂ ਪਾਲਣ ਦੇ ਦੇ ਅੱਗ ਲਾ ਕੇ ਲੂ ਕੇ ਚਲ ਚਲੇ ਆਈ। ਇਹਨੂੰ ਸਜ਼ਾ ਚਾਹੀਦੀ ਹੈ ਪੂਰੀ ਪੂਰੀ ਜਿੰਨੀ ਸਜ਼ਾ ਮਿਲੇ। ਜਿਹੜੀ ਇੱਥੇ ਅੱਗ ਲੱਗਣ ਦੀ ਘਟਨਾ ਹੋਈ ਇਹ ਕੀ ਘਟਨਾ ਕੀ ਹੈ ਜੀ? ਇਹ ਜਿਹੇ ਦਰਬਾਰ ਬਾਬਾ ਸ਼੍ਰੀਚੰਦਰ ਬਾਬਾ ਭਗਵਾਨ ਬਾਬਾ ਸ਼੍ਰੀਚੰਦਰ ਮਹਾਰਾਜ ਜੀ ਦਾ ਇੱਥੇ ਗੁਰਦੁਆਰਾ ਔਟਕਲੇ ਪੈਲੀ ਅਸੀਂ ਕਣਕ ਬੀਜੀ ਆਪ ਇਲਾਕੇ ਵਾਲਿਆਂ ਤੇ ਬਾਬਾ ਜੀ ਦੇ ਸੰਯੋਗ ਦੇ ਨਾਲ ਕਾਰਸਿਓ ਵਾਲਿਆਂ ਨੇ ਅੱਜ ਸਵੇਰੇ ਵੱਢਣੀ ਇੱਕ ਕਰਨ ਦਾਸ ਬਾਬਾ ਆ ਉਹ ਸ਼ਰਾਰਤ ਕਰ ਗਿਆ ਸਵੇਰੇ ਅੱਗ ਇਥੋਂ ਲਾ ਗਿਆ ਵਿੱਚ ਬਲੇੜ ਕੇ ਕਾਹੇ ਵਿੱਚ ਪਤਾ ਨਹੀਂ ਕਿ ਛੋਟ ਕੇ ਪਿਆ ਮੌਕੇ ਤੇ ਸਾਡੇ ਬੰਦਿਆਂ ਨੇ ਦੇਖ ਲਿਆ ਕੀ ਨਾ ਹੈ ਆਪਣੇ ਗੱਜੂ ਦਾ ਬਾਬਾ ਨੇ ਕਣਕ ਨੂੰ ਅੱਗ ਲਗਨ ਦਾ ਮੈਟਰ ਥਾਡੇ ਕੋਲ ਆਇਆ ਹੋਗਾ ਕੀ ਹੈ ਮਾਮਲਾ ਕੀ ਹੈ ਜੀ ਹਾਂ ਜੀ ਇੱਕ ਦਰਖਾਸਤ ਆਈ ਹੈ ਜੀ ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਆਰਾ ਸਾਹਿਬ ਹੈ ਅਦਰ ਫਤਕੜ ਚੂਨੀਆ ਰੋਡ ਤੇ ਉਹਨਾਂ ਨੇ ਕਿਹਾ ਵੀ ਸਾਡੀ ਕਿਸੇ ਬੰਦੇ ਨੇ ਸਾਡੀ ਕਣਕ ਨੂੰ ਅੱਗ ਲਾਈ ਹੈ ਤੇ ਪਰ ਉਹਨਾਂ ਬੰਦਾ ਅੱਖੀ ਤੇ ਨਹੀਂ ਵੇਖਿਆ ਵੀ ਬੰਦਾ ਕੌਣ ਹੈ ਤੇ ਉਹਨਾਂ ਨੇ ਦਰਖਾਸਤ ਦਿੱਤੀ ਉਹ ਜੀ ਕਰ ਰਹੇ ਛਾਣਬਿੰਦ ਕਰ ਰਹੇ ਇਹੜਾ ਵੀ ਦੋਸ਼ੀ ਹੋਏਗਾ ਪਰਚਾ ਦਿੱਤਾ ਜਾਊਗਾ ਜੋ ਵੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸਰ ਮੌਕਾ ਦੇਖਿਆ ਮੌਕਾ ਮੌਕਾ ਵੇਖਿਆ ਥੋੜੀ ਜੀ ਕਣਕ ਅੱਧਾ ਕਮਰਲਾ ਖੜੀ ਬਚਾਅ ਹੋ ਗਿਆ ਇਹਦੇ ਨੁਕਸਾਨ ਕੁਝ ਵੀ ਹੋ ਸਕਦਾ ਸੀ ਲੋਕਾਂ ਨੇ ਸਿੱਧੇ-ਸਿੱਧੇ ਜਾ ਕੇ ਬਚਾਤੀ ਬੜੀ ਲੋਕਾਂ ਦੀ ਮਿਹਰਬਾਨੀ ਪਬਲਿਕ ਦੀ ਬਹੁਤ ਮਿਹਰਬਾਨੀ ਹੈ ਜਿਨ੍ਹਾਂ ਨੇ ਸਹਿਯੋਗ ਦਿੱਤਾ ਆਕ ਬਚਾਉਣ ਤੇ